ਸ਼ਰਮ ਨਹੀਂ ਆਉਂਦੀ ਇਹਨੂੰ? ਉੱਥੇ ਜਾ ਕੇ ਕਿੱਕਲੀਆਂ ਪਾ ਰਿਹਾ ਅੱਜ ਵੀ। ਐਡੇ ਮੁੱਦੇ ਤੇਰੀ ਸਟੇਟ ਦੇ ਹੋਏ ਵੇ, ਉਹਨਾਂ ਤੇ ਤਾਂ ਕੋਈ ਜ਼ਬਾਨ ਨਹੀਂ ਖੋਲੀ। ਪੰਜਾਬ ਡੋਬਤਾ ਸਾਰਾ ਹੜ੍ਹਾਂ 'ਚ, ਉਹਦੇ ਤੇ ਕੁਛ ਨਹੀਂ। ਤੇ ਵਾਅਦੇ ਸੀਗੇ ਕਿ ਅਸੀਂ ਵੱਡੇ ਵੱਡੇ ਜੀ ਇਹਨਾਂ ਨੂੰ ਬਹੁਤ ਵੱਡੀਆਂ ਕੰਪਨਸੇਸ਼ਨਾਂ ਦੇਵਾਂਗੇ, ਵੱਡੇ ਵੱਡੇ ਵਾਅਦੇ ਕੀਤੇ ਸੀ, ਤੇ ਕੀ ਕੀਤਾ ਉਹਦੇ ਚੋਂ ਨਿਕਲਿਆ ਕੀ? ਅਜਨਾਲੇ ਹਲਕੇ 'ਚ ਸਰਕਾਰ ਦੀ ਆਪਦੀ ਸਟੇਟਮੈਂਟ ਹੈ, 52 ਪਿੰਡਾਂ ਨੂੰ 5 ਕਰੋੜ 70 ਲੱਖ ਰੁਪਈਆ ਦੇ ਕੇ ਆਏ ਆ, ਜਿਹਦੇ ਚੋਂ 1 ਕਰੋੜ 16 ਲੱਖ ਰੁਪਈਆ ਫਸਲੀ ਬੀਮਾ ਹੈ, ਫਸਲੀ ਮੁਆਵਜ਼ਾ ਹੈ, ਡੈਮੇਜ ਫਾਰ ਕ੍ਰੌਪਸ। ਤੇ ਜੇ 20,000 ਪ੍ਰਤੀ ਏਕੜ ਜਿਹੜਾ ਸਰਕਾਰ ਦਾ ਪ੍ਰੋਮਿਸ ਸੀ ਉਹ ਵੇਖੋ ਤਾਂ ਫਿਰ ਤਾਂ 11 ਕਿੱਲੇ ਹੀ ਬਣਦੇ ਆ ਇੱਕ ਪਿੰਡ ਨੂੰ। ਜੇ 1 ਕਰੋੜ 16 ਲੱਖ 52 ਪਿੰਡਾਂ ਨੂੰ ਦਿੱਤਾ ਤਾਂ ਇੱਕ ਪਿੰਡ ਨੂੰ 2,23,000 ਰੁਪਈਆ ਆਉਂਦਾ। ਤੇ ਜੇ 2,23,000 ਆਉਂਦਾ ਤੇ 20,000 ਦੇ ਹਿਸਾਬ ਨਾਲ 11 ਕਿੱਲਿਆਂ ਨੂੰ ਹੀ ਫਿਰ ਤਾਂ ਤੁਸੀਂ ਮੁਆਵਜ਼ਾ ਦਿੱਤਾ। ਦਿੱਤਾ ਕੀ ਹੈ? ਵਰਸਟ ਅਫੈਕਟਡ ਹਲਕਾ ਹੈ। ਸਰਕਾਰ ਦੀ ਸਟੇਟਮੈਂਟ ਹੈ ਕਿ 631 ਬੈਨੀਫੀਸ਼ੀਅਰੀਜ਼ ਨੂੰ ਅਸੀਂ ਇਹ ਪੈਸਾ ਦਿੱਤਾ ਹੈ, ਤੇ ਫਿਰ 631 ਬੈਨੀਫੀਸ਼ੀਅਰੀਜ਼ 52 ਪਿੰਡਾਂ 'ਚ 12 ਬੰਦੇ ਪ੍ਰਤੀ ਪਿੰਡ ਬਣਦੇ ਆ, ਤੇ ਬਾਕੀ ਦੇ ਲੋਕ ਕਿੱਥੇ ਆ? ਸਾਰਾ ਹਲਕਾ ਰੁੜ ਗਿਆ, ਪਿੰਡਾਂ ਦੇ ਪਿੰਡ ਖਤਮ ਹੋ ਗਏ, ਤੇ ਤੁਸੀਂ ਇਹ ਕੁਝ ਕਰਨ ਦੀ ਬਜਾਏ, ਕੁਝ ਲੋਕਾਂ ਦੀ ਮਦਦ ਕਰਨ ਦੀ ਬਜਾਏ, ਐਡੇ ਕਰਪਸ਼ਨ ਦੇ ਮੁੱਦਿਆਂ ਦੀ ਤੇ ਬੋਲਣ ਦੀ ਬਜਾਏ ਤੁਸੀਂ ਇੱਥੇ ਕਿੱਕਲੀਆਂ ਪਾ ਰਹੇ ਹੋ। ਸ਼ਰਮ ਆਉਣੀ ਚਾਹੀਦੀ ਹੈ।